ਹਾਂਜੀ, ਕਿਵੇਂ ਹੋ ਸਾਰੇ? ਅੱਜ ਦਾ ਵਰਕਆਊਟ ਚੋਬਰ ਲੱਗੇ ਆ ਸੁੱਖੇ ਵਰਗੇ ਤੇ ਅੱਜ ਚੋਬਰ ਨਵੇਂ ਨਵੇਂ ਸਾਰੇ ਤੇ ਕਰਨ ਲੱਗੇ ਆ ਸ਼ੁਰੂ। ਸਰਦੀ ਆ ਗਈ ਆ, ਬਚਣਗੇ ਉਹੀ ਜਿਹੜੇ ਲਾਉਣਗੇ ਮਿਹਨਤਾਂ, ਖਾਣਗੇ ਪੰਜੀਰੀਆਂ ਤੇ ਦੇਸੀ ਘਿਓ। ਤੇ ਕਰਦੇ ਆ ਸ਼ੁਰੂ। ਨਵਾਂ ਕ੍ਰੋਸਫਿਟ ਵਰਕਆਊਟ ਹੈ, ਟਾਇਰ ਤੇ ਫੁੱਟਬਾਲ ਨਵੀਂ ਚੀਜ਼ ਆ ਬਿਲਕੁਲ। ਆਪਾਂ ਕਰਦੇ ਆ ਟਰਾਈ, ਠੀਕ ਹੈ, ਟਰਾਈ ਕਰਦੇ ਆ ਆਪਾਂ ਤੇ ਸਾਰਿਆਂ ਨੇ ਲਾਉਣੀ ਹੈ ਐਕਸਰਸਾਈਜ਼। ਵਾਰਮ ਅਪ ਵੀ ਹੈ ਤੇ ਵਧੀਆ ਜਾਨ ਪਾਉਣ ਵਾਲੀ ਵੀ ਹੈ, ਫੁੱਟਬਾਲ ਦੇ ਨਾਲ ਵੀ ਨਾਲ ਰਨਿੰਗ ਵੀ ਲੱਗ ਜੂਗੀ। ਚਲੋ ਕਰਦੇ ਆ ਸ਼ੁਰੂ। ਸੋ ਵਧੀਆ ਇੱਕ ਵਰਕਆਊਟ ਹੈ, ਜਾਵਾਂ ਸਿਰੇ ਤੱਕ ਮੁੜਨਾ ਵੀ ਪਊਗਾ। ਹੁਣ ਬਣਾ ਦੀ ਪੂਰੀ। ਆਇਓ ਯਾਰ, ਲੋਕ ਸਾਰੇ ਕਰਿਓ ਟਰਾਈ, ਠੀਕ ਹੈ। ਚਲੋ ਕਰਾਂ, ਪੱਟ ਦਿੰਦੀ ਜਮਾ। ਸੁੱਖਾ ਲਾਉਣ ਲੱਗਿਆ। ਹੋ ਚੱਲ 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 ਚੱਲ, ਖਿੱਚ ਕੇ ਅਗੇ ਰੈਡੀ ਰਹੋ। ਵਾਰੀ ਕਿਹਦੀ ਅੱਗੇ? ਸਾਹ ਚੜ ਗਿਆ, ਸਵੇਰ ਦਾ ਟਾਈਮ ਹੈ ਤੇ ਅੱਜ ਕੁਛ ਮੁੰਡੇ ਚਲੇ ਗਏ। ਬਹੁਤ ਵਧੀਆ, ਬਹੁਤ ਵਧੀਆ, ਖਿੱਚ ਕੇ ਆਉਣ ਦੇ, ਆਉਣ ਦੇ ਕਰਾਂ, ਪਤਾ ਲੱਗੇ ਜਵਾਨੀ ਦਾ ਹਜੇ ਵੀ ਹੈਗੀ ਆ। Good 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 good. ਚਲੋ ਅਗਲਾ ਏ। ਇਹਦਾ ਫਾਇਦਾ ਕੀ ਆ? ਲੈਗ ਵੀ ਲੱਗੂਗੀ, ਪਾਵਰ ਵੀ ਲੱਗੂਗੀ। ਪੱਟਿਆ ਗਿਆ, ਪੱਟਿਆ ਗਿਆ ਸਰੀਰ। ਬਹੁਤ ਸੋਹਣੀ ਐਕਸਰਸਾਈਜ਼ ਹੈ। ਗੱਲ ਇਹ ਆ ਵੀ ਟਾਈਮ ਕੱਢਣ ਦੀ, ਜਿਹੜੇ ਟਾਈਮ ਕੱਢ ਲੈਣਗੇ ਉਹ ਤਕੜੇ ਹੋ ਜਾਣਗੇ, ਜਿਹੜੇ ਬੈਠੇ ਰਹਿਣਗੇ ਉਹ ਸ਼ੂਗਰ ਐਸਿਡ ਬੀਪੀ ਦੇ ਮਰੀਜ਼ ਬਣਨਗੇ। ਚੋਬਰ ਲੱਗਿਆ ਵਾ, ਬਿਲਕੁਲ ਨਵਾਂ ਵਰਕਆਊਟ ਹੈ, ਗਰਾਊਂਡ ਵਰਕ ਹੈ, ਫਿਟਨੈਸ ਵਾਸਤੇ ਟਰਾਈ ਕਰ ਸਕਦੇ ਹੋ ਤੁਸੀਂ। ਨਵੀਂ ਨਵੀਂ ਐਕਸਰਸਾਈਜ਼ਾਂ ਅਸੀਂ ਬਣਾਉਂਦੇ ਰਹਿੰਦੇ ਹਾਂ। ਕੋਨਾਂ ਦੇ ਵਿੱਚ, ਕੋਨਾਂ ਦੇ ਵਿੱਚ। Good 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 good, ਬਹੁਤ ਵਧੀਆ, ਬਹੁਤ ਵਧੀਆ। ਚਲੋ ਅਗਲਾ, ਖਿੱਚ ਕੇ ਰੈਡੀ ਰਹੋ, ਰੈਡੀ, ਅਗਲਾ ਵੀ ਰੈਡੀ ਰਹੋ।
ਮੋੜਦਾ ਮੋੜਦਾ, ਖਿੱਚ ਕੇ ਕਰਾਂ। ਚੱਲ ਚੱਲ ਚੱਲ, ਗੁੱਡ ਗੁੱਡ, ਖਿੱਚ ਕੇ। ਅਗਲੇ ਰੈਡੀ ਰਹਿ ਜਾਓ। ਤਿੰਨ ਚਾਰ ਜਣੇ ਉੱਠ ਗਏ, ਉਹ ਪਹਿਲਾ ਵਰਕਆਊਟ ਲਾ ਗਏ। ਬਹੁਤ ਸੋਹਣਾ, ਬਹੁਤ ਸੋਹਣਾ, ਖਿੱਚ ਕੇ। ਡਬਲ ਲਾ, ਡਬਲ।
ਆਉਣ ਤੇ ਕੋਈ ਨਹੀਂ।
ਖਿੱਚ ਖਿੱਚ ਖਿੱਚ, ਸਪੀਡ ਨਾਲ।
ਖਿੱਚ ਖਿੱਚ ਜਾਣ ਤੇ ਤਾਂ ਚੱਕ ਲਾ।
ਬਹੁਤ ਵਧੀਆ, ਕਲੈਪਿੰਗ ਕਰੋ ਚੋਬਰ ਵਾਸਤੇ। ਚਲੋ ਅਗਲਾ।
ਇੱਕ ਆ ਉਧਰੋਂ ਖਿੱਚ ਲਿਆ ਚੰਗਾ ਜੇ ਨਾ ਲੱਗਿਆ ਤਾਂ।
ਚੱਲ ਚੱਲ, ਖਿੱਚ ਕੇ ਕਰਾਂ। ਇਹਦੇ ਨਾਲ ਫੈਟ ਵੀ ਹੋਊਗੀ ਘੱਟ, ਸਟੈਮਿਨਾ, ਪਾਵਰ, ਸਭ ਕੁਝ ਹੀ ਲੱਗੂਗਾ ਇਹਦੇ ਨਾਲ। ਕਮਾਲਾ ਕਮਾਲਾ। ਤੇਜੂ, ਤੇਰੀ ਵੀ ਵਧੀਆ, ਤੂੰ ਬਹੁਤ ਢਿੱਡ ਵਧਾਈ ਫਿਰਦਾ। ਤੂੰ ਮਿਹਨਤ ਘੱਟ ਲਾਉਣਾ, ਮਿਹਨਤ ਘੱਟ ਹੈ ਤੇਰੀ। ਖਿੱਚ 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 ਖਿੱਚ।
ਚੱਲ ਓਏ, ਸਿੱਧਾ ਸਿੱਧਾ।
ਬਹੁਤ ਵਧੀਆ।
ਪਾ ਦੇ ਹਠਾ।
ਜਿੱਥੇ ਮਿੱਟੀ ਆ ਉੱਥੇ ਲਾਓ, ਨਾਲੇ ਉਹ ਮਿੱਟੀ ਨੱਪੀ ਜਾਊਗੀ। ਐਂ ਕਰ, ਆ ਟਾਇਰ ਚੱਕ ਕੇ ਪਾਸੇ ਕਰ ਦਿਓ, ਇੱਧਰ ਬਾਹਰ ਦੀ ਵੀ ਲਵਾ ਦਾਂਗੇ ਉੱਤੋਂ ਦੀ। ਇੱਧਰ ਆਪਣਾ ਏਰੀਆ ਨੇੜੇ ਨੇੜੇ ਵਾਲਾ ਪ੍ਰੈਸ ਕਰ ਦਈਏ। ਚਲੋ ਚਲੋ ਚਲੋ, ਕਿਹਦੀ ਵਾਰੀ ਆ? ਸੁੱਖਾ ਗਾਈਡੈਂਸ ਦਿੰਦਾ ਨਾਲ ਨਾਲ ਚੋਬਰਾਂ ਨੂੰ, ਮੋਟੀਵੇਸ਼ਨ। ਖਿੱਚ ਖਿੱਚ, ਬਹੁਤ ਵਧੀਆ, ਬਹੁਤ ਵਧੀਆ। ਕੌਣ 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 ਸਾਈਡ ਤੇ ਕੌਣ ਕੌਣ ਆ ਗਏ? ਖਿੱਚ ਖਿੱਚ ਖਿੱਚ। ਗੋਡਾ ਗੋਡਾ, ਬਹੁਤ ਵਧੀਆ ਬਈ, ਸ਼ਾਬਾਸ਼। ਨਵਾਂ ਚੋਬਰ ਹੈ ਨਾ ਤੇਜੂ ਤੇਰਾ, ਹੁਣ ਪਤਾ ਲੱਗ ਜੂ ਖੁਰਾਕ ਖਾਦੀ ਦਾ। ਤੇਜੂ ਚੱਲ ਕਰਾਂ।
ਦੂਜੂ ਘੁਮਾਣਾ ਏ।
ਜੇ ਦਸ ਗੇੜੇ ਲਾਤੇ ਨਾ, ਢਿੱਡ ਤੇਰਾ ਅੱਧਾ ਹੀ ਘਟ ਜਾਣਾ ਅੱਜ ਹੀ। ਚੱਲ ਕਿਲੋ ਆਰਾਮ ਨਾਲ।
ਕਿਲੋ ਦੇਣਾ ਤੇਰਾ। ਚੱਲ ਚੱਲ।
ਖਿੱਚ ਕੇ।
ਖਿੱਚ ਕੇ।
ਖਿੱਚ ਕੇ ਓਏ।
ਇੱਧਰ ਬਾਹਰ ਲੱਗਣੀ ਹੈ।
ਘਰੇ ਨਹੀਂ ਜਾਣਾ ਓਏ। ਸੁੱਖੇ ਇਹਨਾਂ ਨੂੰ, ਸੁੱਖੇ ਇਹਨਾਂ ਨੂੰ ਕਹਿ ਇਧਰੋਂ ਬਾਹਰ ਦੀ ਤੇ ਇਧਰੋਂ ਵਿੱਚ ਦੀ। ਇਧਰੋਂ ਬਾਹਰ ਦੀ ਓਏ, ਇਧਰੋਂ ਬਾਹਰ ਦੀ ਆ, ਮਿੱਟੀ ਜੰਮ ਜੂ ਨਾਲੇ ਤੇ ਇਹਦੇ ਵਿੱਚ ਦੀ।
ਬਾਹਰ ਬਾਹਰ ਦੀ ਜਾਓ, ਵਿੱਚ ਵੜੋ ਨਾ ਵਿੱਚ
ਆ ਸਾਰੀ ਮਿੱਟੀ ਜਮਾ ਦਿਓ।
ਲੱਗਿਆ ਚੋਬਰ ਗਾਹ ਪਾਈ ਜਾਂਦੇ। ਗੁੱਡ ਗੁੱਡ ਗੁੱਡ, ਆਜਾ ਆਜਾ ਆਜਾ, ਬਾਹਰ ਨਾ ਲਿਆ। ਕਿੱਕ ਛੋਟੀ ਰੱਖ, ਕਿੱਕ ਛੋਟੀ, ਕਿੱਕ ਕਿੱਕ ਛੋਟੀ। ਹਾਂ ਹਾਂ ਹਾਂ, ਚੱਲ ਚੱਲ ਚੱਲ, ਕਿੱਕ ਛੋਟੀ, ਮੋੜ ਲਾ ਮੋੜ ਲਾ, ਚੱਲ ਅਗਲਾ। ਸੋ ਕਰਿਓ ਸਾਰੇ ਜਣੇ ਟਰਾਈ। ਕੋਨ ਲਾ ਲੈਣੇ ਆ ਤੇ ਕੋਨਾਂ ਦੇ ਵਿੱਚ ਇਹ ਪੁਸ਼ ਫੁੱਟਬਾਲ ਜਿਹੜਾ ਭਜਾਉਣਾ ਕੋਨਾਂ ਦੇ ਵਿੱਚ ਵਿੱਚ ਟਰਾਈ ਕਰ ਸਕਦੇ ਆ। ਇਹ ਵਰਕਆਊਟ ਲਾ ਕੇ ਦੇਖੋ ਸਾਰੇ ਜਣੇ, ਬਹੁਤ ਵਧੀਆ ਹੈ। ਚੱਲ ਚੱਲ, ਖਿੱਚ ਕੇ ਖਿੱਚ ਕੇ ਖਿੱਚ ਕੇ। ਸੁੱਖਾ ਬਣਾਉਂਦਾ ਰੇਲ ਫੁੱਟਬਾਲ ਦੀ ਵੀ ਤੇ ਟਾਇਰ ਦੀ ਵੀ। ਤੇਜੂ ਓਏ, ਇੱਕ ਗੇੜਾ ਹੀ ਲਾਇਆ ਪੂਰਾ, ਮਿਹਨਤ ਨਹੀਂ ਲਾਉਂਦਾ ਤੂੰ। ਟਾਈਮ ਹੋ ਗਿਆ, ਪਹਿਲਾਂ ਲਾ ਲੈਂਦਾ ਫਿਰ। ਆਉਣ ਦੇ ਆਉਣ ਦੇ, ਇੱਥੇ ਆਉਣ ਦੇ ਇੱਥੇ। Good good good. ਚਲੋ ਅਗਲਾ ਕਿਹੜਾ। ਸੋ ਕਰਿਓ ਸਾਰੇ ਜਣੇ ਟਰਾਈ। Thank you.